ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਇੱਕ ਸੂਟ ਦਾ ਡਿਜ਼ਾਈਨ ਦਿਖਾਉਣੇ ਆ। ਇਹ ਵਾਲਾ ਸੂਟ ਜਿਹੜਾ ਜੀ ਬਹੁਤ ਹੀ ਸਿੰਪਲ ਸੂਟ ਸੀ, ਜਿਹੜਾ ਆਪਾਂ ਕਿ ਬਹੁਤ ਹੀ ਸਟਾਈਲਿਸ਼ ਬਣਾਤਾ। ਤੁਸੀਂ ਆਮ ਸੂਟ ਨੂੰ ਵੀ ਖਾਸ ਸੂਟ ਬਣਾ ਸਕਦੇ ਹੋ, ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਇਹਨਾਂ ਦੀ ਕੁੜਤੀ ਦਿਖਾਉਣੀ ਆਪਾਂ। ਠੀਕ ਹੈ ਜੀ। ਵੇਅਰ ਕੀਤਾ ਬਹੁਤ ਸੋਹਣਾ ਲੱਗੂਗਾ ਇਹ ਸੂਟ। ਠੀਕ ਹੈ ਜੀ। ਇਹ ਇਹਨਾਂ ਦਾ ਵੀ ਸ਼ੇਪ ਦਾ ਗਲਾ ਬਣਿਆ ਹੋਇਆ। ਠੀਕ ਹੈ ਜੀ। ਤੇ ਬਾਜੂ ਇਹਨਾਂ ਦੀ ਆਪਾਂ ਇਸ ਤਰੀਕੇ ਨਾਲ ਬਣਾਈ ਹੈ। ਦੇਖੋ, ਆਹ ਵਾਲਾ ਕੱਪੜਾ ਇਹਨਾਂ ਸਲਵਾਰ ਨਾਲ ਦਾ, ਤੇ ਆਪਾਂ ਕੱਪੜੇ ਦੇ ਉੱਪਰ ਰੱਖ ਕੇ ਇਸ ਤਰੀਕੇ ਨਾਲ ਡਿਜ਼ਾਈਨ ਬਣਾਇਆ, ਇਹ ਕੱਟ ਨਹੀਂ ਪਾਏਗਾ। ਤੇ ਜਿਹੜੀ ਇੱਥੇ ਆਪਾਂ ਲਾਈ ਮੋਤੀ ਵਾਲੀ ਲੈਸ ਲਾਤੀ ਇਹ, ਤੇ ਅੱਗੇ ਵੀ ਆਪਾਂ ਮੋਤੀ ਵਾਲੀ ਲੈਸ ਲਾਈ ਆ। ਠੀਕ ਹੈ ਜੀ। ਦੇਖੋ, ਸਿੰਪਲ ਜੀ ਬਾਜੂ ਨੂੰ ਆਪਾਂ ਕਿੰਨਾ ਸੋਹਣਾ ਡਿਜ਼ਾਈਨ ਕੀਤਾ, ਬਹੁਤ ਹੀ ਸੋਹਣਾ ਵੇਅਰ ਕਰਨ ਤੋਂ ਬਾਅਦ ਲੱਗੂਗਾ ਸੂਟ ਇਹ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦਿਖਾਉਣੇ ਆ ਘੇਰਾ। ਠੀਕ ਹੈ ਜੀ। ਤੇ ਇਹਨਾਂ ਦੇ ਘੇਰੇ ਤੇ ਵੀ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਬਣਾਇਆ। ਇੱਥੇ ਆਪਾਂ ਸਲਵਾਰ ਨਾਲ ਦੀ ਪੱਟੀ ਲਾਈ ਹੈ ਇਹ, ਤੇ ਇਹ ਆਪਾਂ ਕਟਿੰਗ ਕੀਤਾ ਨਹੀਂ ਪੀਸ ਇੱਥੋਂ ਇਹ। ਠੀਕ ਹੈ ਜੀ। ਉੱਪਰ ਹੀ ਆਪਾਂ ਕੱਪੜਾ ਰੱਖ ਕੇ ਇਹ ਡਿਜ਼ਾਈਨ ਬਣਾਇਆ, ਤੇ ਇੱਥੇ ਆਪਾਂ ਮੋਤੀ ਵਾਲੀ ਲੈਸ ਲਾਤੀ ਹੈ ਇਹ। ਠੀਕ ਹੈ ਜੀ। ਤੇ ਘੇਰੇ ਤੇ ਵੀ ਆਪਾਂ ਮੋਤੀ ਵਾਲੀ ਲੈਸ ਲਾਈ ਆ। ਇਹ ਬਹੁਤ ਸੋਹਣੀ ਬਣੀ ਹੈ ਜੀ ਇਹ, ਤੇ ਬਹੁਤ ਹੀ ਸੋਹਣਾ ਲੱਗੂਗਾ ਪਾਉਣ ਤੋਂ ਬਾਅਦ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਦਿਖਾਉਣੀ ਇਹਨਾਂ ਦੀ ਸਲਵਾਰ। ਤੇ ਸਲਵਾਰ ਦੀ ਵੀਡੀਓ ਆਪਾਂ ਪਹਿਲਾਂ ਵੀ ਬਣਾਈ ਹੈ। ਤੇ ਇਹ ਉਹਨਾਂ ਦੀ ਸਲਵਾਰ ਆਪਾਂ ਬਣਾਈ ਜੀ, ਪਾਕਿਸਤਾਨੀ ਸਲਵਾਰ ਬਣੀ ਹੈ ਉਹਨਾਂ ਦੀ। ਠੀਕ ਹੈ ਜੀ। ਤੇ ਥੱਲੇ ਪਹੁੰਚੇ ਤੇ ਵਰਕ ਕਰਤਾ ਪਹੁੰਚੇ ਤੇ ਇਸ ਤਰੀਕੇ ਨਾਲ ਆਪਾਂ, ਤੇ ਜਿਹੜੀ ਥੱਲੇ ਹੈਗੀ ਮੋਤੀ ਵਾਲੀ ਲੈਸ ਆਪਾਂ ਲਾਈ ਹੈ। ਇਸ ਤੋਂ ਬਾਅਦ ਆਪਾਂ ਕੁੜਤੀ ਨਾਲ ਦੀ ਕੁੜਤੀ ਨਾਲ ਦਾ ਪੈਚ ਬਣਾ ਕੇ ਤੇ ਸਲਵਾਰ ਦੇ ਪਹੁੰਚੇ ਤੇ ਲਾਇਆ ਇਹ। ਦੇਖੋ ਤੁਸੀਂ, ਬਹੁਤ ਸੋਹਣਾ ਲੱਗਦਾ ਇਹ ਪੈਚ ਲੱਗਿਆ। ਠੀਕ ਹੈ ਜੀ। ਦੋਨੇ ਪਹੁੰਚੇ ਦੇਖੋ ਤੁਸੀਂ, ਬਹੁਤ ਸੋਹਣੀ ਲੱਗਦੀ ਹੈ ਸਲਵਾਰ ਬਣੀ ਉਹਨਾਂ ਦੀ। ਤੇ ਇਸ ਤੋਂ ਬਾਅਦ ਉਹਨਾਂ ਦਾ ਦੁਪੱਟਾ ਆ ਗਿਆ। ਦੁਪੱਟਾ ਵੀ ਬਿਲਕੁਲ ਸਿੰਪਲ ਸੀ ਉਹਨਾਂ ਦਾ। ਤੇ ਆਪਾਂ ਕੀ ਕੀਤਾ ਜੀ, ਇਹਦੇ ਤੇ ਇਹਦੇ ਚਾਰੇ ਪੱਲਿਆਂ ਤੇ ਇਸ ਤਰੀਕੇ ਨਾਲ ਪੈਚ ਬਣਾ ਕੇ ਲਾਤੇ ਆ ਕੁੜਤੀ ਨਾਲ ਦੇ ਜੀ। ਦੇਖੋ, ਜਿਵੇਂ ਕੁੜਤੀ ਦਾ ਕੱਪੜਾ ਸੀ ਉਹਦਾ ਆਪਾਂ ਪੈਚ ਬਣਾਤੇ ਆ, ਚਾਰੇ ਪੱਲਿਆਂ ਤੇ ਲਾਏ ਆ ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਉਹ ਵਾਲੀ ਲੈਸ ਸੀ ਮੋਤੀ ਵਾਲੀ ਕੱਢਤੀ ਸਾਰੇ। ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਆਪਾਂ ਲੈਸ ਕੱਢੀ ਇਹ। ਇਹਦੇ ਕੋਨੇ ਦੇਖੋ, ਕਿੰਨੇ ਸੋਹਣੇ ਕੋਨੇ ਬਣੇ ਹੋਏ ਆ ਇਹਦੇ। ਠੀਕ ਆ ਜੀ। ਇੱਧਰਲੇ ਪੱਲੇ ਤੇ ਵੀ ਆਪਾਂ ਇਸ ਤਰੀਕੇ ਨਾਲ ਲਾਏ ਆ। ਤੇ Simple ਸੂਟ ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਬਣ ਗਿਆ ਇਹ। ਤੁਸੀਂ ਕਿਤੇ ਵੀ ਇਹ ਸੂਟ ਪਾ ਸਕਦੇ ਆ, ਭਾਵੇਂ ਤੁਸੀਂ ਕਿਸੇ ਪਾਰਟੀ ਤੇ ਪਾ ਸਕਦੇ ਆ, ਕਿਤੇ ਆਮ ਕਿਤੇ ਜਾਣਾ ਹੋਵੇ ਬਾਜ਼ਾਰ ਵਗੈਰਾ, ਤੁਸੀਂ ਇਸ ਸੂਟ ਨੂੰ ਪਾ ਸਕਦੇ ਆ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਵੀ ਆਪਦੇ ਸੂਟ ਨੂੰ ਇਸ ਤਰੀਕੇ ਨਾਲ ਰੈਡੀ ਕਰ ਸਕਦੇ ਆ। ਇਹ ਵਾਲਾ ਸਾਰਾ ਡਿਜ਼ਾਈਨ ਤੁਸੀਂ ਕਾਟਨ ਦੇ ਸੂਟ ਤੇ ਬਣਾ ਸਕਦੇ ਆ। ਅੱਜ ਕੱਲ੍ਹ ਕਾਟਨ ਦੇ ਸੂਟ ਬਹੁਤ ਸੋਹਣੇ ਚੱਲੇ ਆ। ਤੁਸੀਂ ਆਹ ਸੇਮ ਇਹੀ ਡਿਜ਼ਾਈਨ ਸਲਵਾਰ ਦਾ, ਕੁੜਤੀ ਦਾ, ਸੇਮ ਇਹੀ ਡਿਜ਼ਾਈਨ ਤੁਸੀਂ ਦੁਪੱਟੇ ਤੇ ਵੀ ਬਣਾ ਸਕਦੇ ਹੋ ਜੀ।
ਬਹੁਤ ਸੋਹਣਾ ਦੁਪੱਟਾ ਬਣਿਆ ਇਹਨਾਂ ਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿਸ ਤਰੀਕੇ ਨਾਲ ਲੱਗਿਆ, ਸਾਰਾ ਰੈਡੀ ਹੋਇਆ ਸੂਟ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਇੱਕ ਨਵੀਂ ਵੀਡੀਓ ਲੈ ਕੇ। ਬਾਏ ਬਾਏ, ਰੱਬ ਰਾਖਾ।